ਨਾਮ ਤੁਹਾਡਾ?
ਕਾਜਲ।
ਹਾਂਜੀ, ਧਰਨਾ ਅੱਜ ਲਾਇਆ, ਕਿਉਂ ਲਾਇਆ?
ਇਹ ਬੱਤੀ ਬੰਦ ਆ, 9 ਵਜੇ ਦੀ ਕੱਲ ਦੀ ਬੱਤੀ ਬੰਦ ਹੋਈ, ਸਾਡੇ ਤਾਰਾਂ ਸੜ ਜਾਂਦੀਆਂ। ਮਹੀਨਾ ਹੋ ਗਿਆ, ਸਾਡੀ ਕੋਈ ਇੱਥੇ ਸੁਣਨ ਨਹੀਂ ਡਿਆ। ਘੜੀ ਪਲ ਆਂਦੇ ਨੇ ਤਾਰਾਂ, ਅਸੀਂ ਆਪ ਆਪਣੇ ਕੋਲ ਪੈਸੇ ਲਾ ਲਾ ਬਦਲਣ ਡੇ ਆ। ਸਾਨੂੰ ਬੱਤੀ ਚਾਹੀਦੀ ਆ। ਅਸੀਂ ਆਪ ਆਪਣੇ ਕੋਲੋਂ ਪੈਸੇ ਲਾ ਲਾ ਬੱਤੀ ਕਰਨ ਡੇ ਆ। ਸਾਨੂੰ ਬੱਤੀ ਚਾਹੀਦੀ ਆ। ਸਵੇਰ ਦੀ 8 ਵਜੇ ਦੀ ਬੱਤੀ।
ਲਾਲ ਬੱਤੀ ਧਰਨਾ ਲਾਇਆ, ਕਿਉਂ ਲਾਇਆ?
ਇਹ ਸਰ ਇਸ ਕਰਕੇ ਲਾਇਆ ਵਾ, ਇਹ ਸਵੇਰੇ 9 ਵਜੇ ਦੀ ਬੱਤੀ ਬੰਦ ਆ ਤੇ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਗਾ ਤੇ ਸਾਰੀ ਦੁਨੀਆ ਜਿਹੜੀ ਆ, ਸਾਡੇ ਮਹੱਲੇ ਦੇ ਸਾਰੇ ਲੋਕ ਬੜੇ ਔਖੇ ਹਨ, ਤੰਗ ਨੇ। ਇਸ ਕਰਕੇ ਧਰਨਾ ਲਾਇਆ ਗਿਆ ਵਾ ਵੀ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਵੇ।
ਕਿੰਨੇ ਵਜੇ ਦੀ ਬੱਤੀ ਗਈ ਤੇ ਕਦੋਂ ਗਈ ਹੈ?
ਇਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦ ਆ, ਸਵੇਰੇ 9 ਵਜੇ ਦੀ, ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਇਹਨਾਂ ਨੇ ਹੱਲ ਕੀਤਾ।
ਕਿਹੜੇ ਇਲਾਕੇ ਦੀ ਬੱਤੀ ਬੰਦ?
ਇਹ ਪਿੰਡ ਬਾਂਸਪੁਰਾ, ਬਾਜਵਾ ਕਲੋਨੀ।
ਤੇ ਕੀ ਕਹਿੰਦੇ ਕੀ ਨੇ ਬਿਜਲੀ ਮਹਿਕਮੇ?
ਇਹ ਜੀ ਜਈ ਜੀ।
ਬਿਜਲੀ ਦੇ ਰਹੀ ਹੈ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਹੋਈ।
ਇਹ ਸਰ ਵੇਖੋ, ਇਹਨਾਂ ਨੇ ਬੱਤੀ ਤੇ ਸਾਨੂੰ ਮੁਫਤ ਦੇ ਰਹੀ ਆ, ਸਾਨੂੰ ਕੀ ਫਾਇਦਾ ਹੋਇਆ? ਸਾਨੂੰ ਕੀ ਫਾਇਦਾ ਹੋਇਆ ਜੇ ਸਾਡੇ ਬੱਚੇ ਇੱਥੇ ਆਏ ਰਹੇ, ਬੱਚੇ ਸਕੂਲਾਂ ਤੋਂ ਲੱਗੇ, ਕੀ ਫਾਇਦਾ ਹੋਇਆ ਸਾਨੂੰ?
ਇੰਨੀ
ਇਹਦੇ ਨਾਲ ਸਾਨੂੰ ਮੁੱਲ ਬੱਤੀ ਦੇ ਦੇਣਾ ਨੂੰ ਚੰਗੀ।
ਗਰਮੀ ਬਹੁਤ ਜ਼ਿਆਦਾ ਵਾ।
ਇੱਕ ਗਰਮੀ ਬਹੁਤ ਜ਼ਿਆਦੀ ਹੈ, ਕੀ ਕਰਨ ਬੱਚੇ ਦੱਸੋ?
ਭੈਣ ਜੀ।